ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਇੱਕ ਦਿਨ ਦੀਵਾਨ ਵਿੱਚ ਬੈਠੇ ਤੇ ਬੇਨਤੀ ਸਿੰਘਾਂ ਨੂੰ ਕਰਦੇ ਨੇ ਕਿ ਗੁਰਮੁਖ ਪਿਆਰਿਓ, ਜਿਹੜਾ ਕੋਈ ਸਿੰਘ ਆਪ ਸੰਗਤਾਂ ਦੇ ਵਿੱਚੋਂ ਕੋਈ ਵੀ ਸਿੰਘ ਹੋਵੇ, ਜਿਹੜਾ ਨਿਮਰਤਾ ਸਹਿਤ ਸ਼ੁੱਧ ਬਾਣੀ ਦਾ ਪਾਠ ਸੁਣਾਵੇ, ਅਸੀਂ ਉਹਦੇ ਮੂੰਹ ਮੰਗਿਆ ਇਨਾਮ ਦੇਵਾਂਗੇ। ਤੇ ਸਾਰੀ ਸੰਗਤ ਹੈਰਾਨ ਹੋਈ ਵੀ ਕਿਹੜਾ ਸਿੰਘ ਪਾਠ ਕਰੇ। ਫਿਰ ਸਭ ਨੂੰ ਪਤਾ ਸੀ ਕਿ ਭਾਈ ਗੋਪਾਲਾ ਜੀ ਪਾਠ ਬੜਾ ਸ਼ੁੱਧ ਵਧੀਆ ਕਰਦੇ ਨੇ। ਤੇ ਸਭ ਸਿੰਘਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਆਪਣੀ ਸੰਗਤ ਵਿੱਚ, ਸਿੰਘਾਂ ਦੇ ਵਿੱਚ ਆਪਣਾ ਸਿੰਘ ਭਾਈ ਗੋਪਾਲਾ ਜੀ ਬੜਾ ਵਧੀਆ ਪਾਠ ਕਰ ਲੈਂਦੇ ਨੇ, ਉਹਨਾਂ ਨੂੰ ਆਪਾਂ ਬੁਲਾਣਾ ਕਰੀਏ। ਉਹ ਖੜ੍ਹੇ ਹੋਏ ਨੇ ਤੇ ਬੇਨਤੀ ਕਰ ਰਹੇ ਨੇ। ਜਦੋਂ ਪਾਤਸ਼ਾਹ ਨੇ ਜਪਜੀ ਸਾਹਿਬ ਦਾ ਪਾਠ ਸੁਣਿਆ, ਉਧਰੋਂ ਦੋ ਅਰਬੀ ਘੋੜਿਆਂ ਦੀ ਸੇਵਾ ਆ ਰਹੀ ਹੈ ਗੁਰੂ ਸਾਹਿਬ ਜੀ ਵਾਸਤੇ। ਉਹ ਧਿਆਨ ਉਧਰ ਹੋ ਗਿਆ, ਪਾਠ ਤਾਂ ਸੰਪੂਰਨ ਕਰ ਲਿਆ, ਪਰ ਜਿਹੜੀ ਅੰਦਰ ਦੀ ਅਵਸਥਾ ਉਧਰ ਘੁੰਮ ਗਈ ਮੰਗਣ ਵਾਲੀ। ਸੋ ਪਾਠ ਸ਼ੁੱਧ ਕੀਤਾ। ਗੁਰੂ ਸਾਹਿਬ ਕਹਿੰਦੇ ਵੀ ਤੁਸੀਂ ਪਾਠ ਬਹੁਤ ਸ਼ੁੱਧ ਕੀਤਾ, ਵਧੀਆ ਕੀਤਾ, ਮੰਗੋ, ਤੁਸੀਂ ਕੀ ਮੰਗਣਾ ਚਾਹੁੰਦੇ ਹੋ? ਤੇ ਧਿਆਨ ਉਧਰ ਚਲਾ ਗਿਆ ਤੇ ਕਹਿੰਦੇ, ਮਹਾਰਾਜ, ਜੇ ਕਿਤੇ ਆ ਦੋ ਅਰਬੀ ਘੋੜੇ ਮਿਲ ਜਾਣ ਤੇ ਬੜਾ ਵਧੀਆ ਹੋਵੇ, ਮੇਰਾ ਕਾਰੋਬਾਰ ਚੰਗਾ ਚੱਲ ਜਾਵੇਗਾ। ਪਾਤਸ਼ਾਹ ਕਹਿੰਦੇ, ਭਾਈ ਗੋਪਾਲਾ ਜੀ, ਤੁਸੀਂ ਬਹੁਤ ਘੱਟ ਮੰਗਿਆ, ਗੁਰਬਾਣੀ ਦਾ ਇੰਨਾ ਮੁੱਲ ਨਹੀਂ, ਤੁਸੀਂ ਬਹੁਤ ਘੱਟ ਮੰਗਿਆ। ਜੇ ਤੁਸੀਂ ਸਾਨੂੰ ਕਹਿ ਦਿੰਦੇ ਕਿ ਤੁਸੀਂ ਆਪ ਕਿਰਪਾ ਕਰੋ ਤੇ ਅਸੀਂ ਆਪਣੀ ਗੱਦੀ ਦਾ ਵਾਰਸ ਅਗਲਾ ਤੁਹਾਨੂੰ ਬਿਠਾਉਣਾ ਸੀ, ਤੁਹਾਨੂੰ ਬਿਠਾਉਣਾ ਸੀਗਾ। ਸੋ ਇਹ ਹੈ ਅਦਬ ਗੁਰਬਾਣੀ ਦਾ। ਗੁਰਬਾਣੀ ਦਾ ਕਦੇ ਵੀ ਮੁੱਲ ਨਾ ਪਾਈਏ। ਹਾਂ, ਸਮੇਂ ਦਾ ਮੁੱਲ ਹੋ ਸਕਦਾ ਵੀ ਸਮਾਂ।